ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਦਸਵੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਿਲੇਬਸ ਅਨੁਸਾਰ ਜਿਹੜੇ ਵਿਦਿਆਰਥੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਸਿਲੇਬਸ ਦੀ ਕਿਤਾਬ ਸਾਹਿਤ ਮਾਲਾ ਦਸਵੀਂ ਸ਼੍ਰੇਣੀ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਵਿੱਚ ਪੰਜਾਬੀ ਕਵਿਤਾ ਤੇ ਵਾਰਤਕ ਦੇ ਨਾਲ ਸੰਬੰਧਿਤ ਜਿੰਨੀ ਵੀ ਆਪਾਂ ਤੁਹਾਡੇ ਸਿਲੇਬਸ ਦੇ ਵਿੱਚ ਟੌਪਿਕ ਹੈਗੇ ਆ, ਉਹਨਾਂ ਨੂੰ ਵਨ ਬਾਏ ਵਨ ਡਿਸਕਸ ਕਰਾਂਗੇ। ਸੋ ਇਸ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ, ਦਸਵੀਂ ਦੇ ਸਾਰੇ ਹੀ ਵਿਦਿਆਰਥੀ ਜੋ ਪੰਜਾਬੀ ਲਾਜ਼ਮੀ ਦੀ ਤਿਆਰੀ ਕਰਨਗੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਆਪਣੇ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦੇਣ, ਤਾਂ ਜੋ ਤੁਸੀਂ ਆਪਣੇ ਸਿਲੇਬਸ ਅਨੁਸਾਰ ਹਰ ਤਰ੍ਹਾਂ ਦਾ ਚੈਪਟਰ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸੋ ਆਪਾਂ ਸਟਾਰਟਿੰਗ ਹੀ ਕਰਾਂਗੇ। ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੁੰਦੀ ਹੈ, ਗੁਰਮਤਿ ਕਾਵਿ ਤੋਂ ਹੁੰਦੀ ਹੈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਤੋਂ ਹੁੰਦੀ ਹੈ। ਉਹਨਾਂ ਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਬਾਣੀ ਹੈ, ਉਹਦੇ ਵਿੱਚੋਂ ਬਹੁਤ ਮਹੱਤਵਪੂਰਨ ਜਿਹੜੇ ਉਹਨਾਂ ਦੇ ਸ਼ਬਦ ਹੈ, ਇਹਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਸਿੱਖ ਧਰਮ ਦੇ ਪਹਿਲੇ ਗੁਰੂ ਹੋਏ ਆ। ਉਹਨਾਂ ਦਾ ਜਨਮ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਦੇ ਵਿੱਚ ਹੋਇਆ ਸੀ, ਜੋ ਅੱਜ ਕੱਲ੍ਹ ਕਿੱਥੇ ਹੈ? ਪਾਕਿਸਤਾਨ ਦੇ ਵਿੱਚ ਹੈ। ਤੇ ਆਪਾਂ ਉਹਨਾਂ ਦਾ ਪਹਿਲਾ ਸ਼ਬਦ ਜਿਹੜਾ ਤੁਹਾਡੇ ਸਿਲੇਬਸ ਦੇ ਵਿੱਚ ਹੈ, ਪਵਨ ਗੁਰੂ ਪਾਣੀ ਪਿਤਾ, ਉਸ ਨੂੰ ਆਪਾਂ ਡਿਟੇਲ ਦੇ ਵਿੱਚ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਇਸ ਸ਼ਲੋਕ ਦੀ, ਪਵਨ ਗੁਰੂ ਪਾਣੀ ਪਿਤਾ। ਪਵਨ ਕੀ ਹੁੰਦਾ ਹੈ? ਪਵਨ ਦਾ ਅਰਥ ਹੁੰਦਾ ਹੈ ਹਵਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਹੱਤ ਮਹੱਤਤਾ ਮਤਲਬ ਕਿਸੇ ਅਸੀਂ ਵੱਡੀ ਚੀਜ਼ ਨੂੰ, ਕਿਸੇ ਨੂੰ ਮਹਾਨਤਾ ਦੇ ਰੂਪ ਦੇ ਵਿੱਚ ਮੰਨਦੇ ਹਾਂ। ਇੱਥੇ ਗੁਰੂ ਜੀ ਕਹਿੰਦੇ ਆ ਕਿ ਹਵਾ ਜੋ ਸਾਡਾ ਗੁਰੂ ਹੈ, ਪਾਣੀ ਸਾਡਾ ਪਿਤਾ ਹੈ, ਤੇ ਜੋ ਵਿਸ਼ਾਲ ਧਰਤੀ ਹੈ, ਮਤਲਬ ਉਹ ਕੀ ਹੈ? ਸਾਡੀ ਮਾਤਾ ਹੈ। ਦਿਵਸ ਰਾਤ ਦੂਈ ਦਾਈ ਖੇਲੇ ਸਗਲ ਜਗਤ। ਦਿਵਸ ਰਾਤ ਦੂਈ ਦਾਈ ਦਿਆ ਖੇਲੇ ਸਗਲ ਜਗਤ। ਦੂਈ ਹੁੰਦਾ ਦੋਵੇਂ, ਦਿਵਸ ਹੁੰਦਾ ਦਿਨ, ਦਾਈ ਦਾਇਆ ਖਿਡਾਉਣ ਵਾਲੇ। ਤਾਂ ਇਹਦੇ ਵਿੱਚ ਉਹ ਕਹਿੰਦੇ ਆ ਕਿ ਸਗਲ ਸਾਰਾ, ਮਤਲਬ ਦਿਨ ਅਤੇ ਰਾਤ ਹੈ ਜੋ, ਉਹਦੇ ਵਿੱਚ ਦੋਵੇਂ ਪਾਲਣ ਅਤੇ ਖਿਡਾਉਣ ਵਾਲੇ ਕੌਣ ਹੈ? ਸਾਰਾ ਸੰਸਾਰ ਹੈ ਜਿਹੜਾ ਉਹਨਾਂ ਦੇ ਹੱਥ ਵਿੱਚ ਖੇਡ ਰਿਹਾ। ਮਤਲਬ ਕਿ ਹਵਾ ਸਾ ਕੌਣ ਹੈ? ਸਾਡੇ ਗੁਰੂ ਹੈ। ਪਾਣੀ ਸਾਡਾ ਪਿਤਾ ਹੈ। ਵਿਸ਼ਾਲ ਧਰਤੀ ਹੈ, ਉਹ ਸਾਡੀ ਮਾਤਾ ਹੈ, ਜਿਸ ਦੇ ਵਿੱਚ ਦਿਨ ਰਾਤ ਉਹਦੇ ਵਿੱਚ ਜੋ ਸਾਰਾ ਸੰਸਾਰ ਹੈ ਉਹਦੇ ਹੱਥਾਂ ਦੇ ਵਿੱਚ ਪਲਦਾ, ਖੇਡਦਾ। ਉਸ ਤੋਂ ਬਾਅਦ ਲਿਖਦੇ ਨੇ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਹਿੰਦੇ ਹਦੂਰ ਹੁੰਦਾ ਹੈ ਅਕਾਲ ਪੁਰਖ ਦੀ ਹਜ਼ੂਰੀ ਵਿੱਚ, ਵਾਚੇ ਪਰਖਦਾ ਹੈ।
ਇਹਦੇ ਵਿੱਚ ਉਹ ਕਹਿੰਦੇ ਨੇ, ਧਰਮਰਾਜ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਜੋ ਵੀ ਜੀਵ ਧਰਤੀ 'ਤੇ ਪੈਦਾ ਹੁੰਦੇ ਆ, ਉਹਨਾਂ ਦੇ ਚੰਗੇ ਤੇ ਮਾੜੇ ਕੰਮ ਨੂੰ ਵਿਚਾਰਦੇ ਨੇ। ਮਤਲਬ ਧਰਮਰਾਜ ਦੇ ਜੋ ਅਕਾਲ ਪੁਰਖ ਹੈ, ਜੋ ਇੱਥੇ ਦੁਨੀਆ ਦੇ ਉੱਪਰ ਸੰਸਾਰ ਦੇ ਵਿੱਚ ਜੀਵ ਪੈਦਾ ਹੁੰਦੇ ਆ, ਉਹ ਜਿਵੇਂ ਦੇ ਕੰਮ ਕਰਦੇ ਆ, ਚਾਹੇ ਉਹਨਾਂ ਦੇ ਚੰਗੇ ਕੰਮ ਨੇ, ਮਾੜੇ ਕੰਮ ਨੇ, ਉਹਨਾਂ ਨੂੰ ਉਹ ਆਪਣੇ ਆਪ ਵਿਚਾਰਦਾ, ਆਪਣੇ ਆਪ ਇਹਨਾਂ ਦੇ ਉੱਪਰ ਕਰਮਾਂ ਦੇ ਅਨੁਸਾਰ ਕਈ ਜੀਵ ਅਕਾਲ ਪੁਰਖ ਦੇ ਨੇੜੇ ਹੁੰਦੇ ਆ ਅਤੇ ਕਈ ਅਕਾਲ ਪੁਰਖ ਤੋਂ ਦੂਰ ਹੁੰਦੇ ਆ। ਉਹ ਅੱਗੇ ਲਿਖਦੇ ਨੇ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਨੇ ਕੇ ਨੇੜੇ ਕੇ ਦੂਰ। ਮਤਲਬ ਜੋ ਜੀਵ ਇਸ ਧਰਤੀ 'ਤੇ ਆਉਂਦੇ ਨੇ, ਉਹ ਚੰਗੇ ਅਤੇ ਮੰਦੇ ਕੰਮਾਂ ਦੇ ਵਿੱਚੋਂ ਉਹਨਾਂ ਨੂੰ ਉਹ ਅਕਾਲ ਪੁਰਖ ਹੈ ਜਿਹੜਾ ਉਹ ਵਿਚਾਰਦਾ। ਅਤੇ ਕੁਛ ਜੀਵ ਉਹ ਨੇ ਧਰਤੀ ਦੇ ਉੱਪਰ ਜਿਹੜੇ ਅਕਾਲ ਪੁਰਖ ਦੇ ਬਹੁਤ ਨੇੜੇ ਹੁੰਦੇ ਹੈ, ਮਤਲਬ ਜੋ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਰਕੇ ਆਪਣੇ ਗੁਰੂ ਦੇ ਨੇੜੇ ਹੁੰਦੇ। ਅਤੇ ਇੱਕ ਜੋ ਦੁਨੀਆ ਦੇ ਉੱਪਰ ਉਹ ਵੀ ਲੋਕ ਹੁੰਦੇ ਨੇ, ਉਹ ਵੀ ਜੀਵ ਹੁੰਦੇ ਆ ਜਿਹੜੇ ਕੀ ਆ ਅਕਾਲ ਪੁਰਖ ਤੋਂ ਦੂਰ ਹੁੰਦੇ ਆ, ਜੋ ਉਹਨਾਂ ਦੇ ਨਾਮ ਨੂੰ ਨਹੀਂ ਜਪਦੇ, ਬੁਰਿਆਈਆਂ ਦੇ ਵਿੱਚ ਫਸੇ ਹੁੰਦੇ ਆ, ਨਿੰਦਿਆ ਦੇ ਵਿੱਚ, ਚੁਗਲੀ ਦੇ ਵਿੱਚ। ਜਿਨੀ ਨਾਮ ਧਿਆਇਆ ਗਏ ਮਸਤਕ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਦੇ ਵਿੱਚ ਕਰਮੀ ਕਰਮਾਂ ਅਨੁਸਾਰ, ਨੇੜੇ ਹੁੰਦਾ ਅਕਾਲ ਪੁਰਖ ਦੇ ਨਜ਼ਦੀਕ, ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਧਿਆਇਆ ਹੁੰਦਾ ਸਿਮਰਿਆ, ਮਿਹਨਤ, ਘਾਲ ਘਾਲ ਕੇ ਕੋਈ ਸਫਲ ਹੋ ਕੇ, ਮੁਖ ਉਜਲੇ ਉਜਲ ਉਜਲ ਮੁਖ ਵਾਲੇ, ਕੇਤੀ ਕਈ ਜੀਵ ਛੁੱਟੀ ਤੇ ਕਈ ਮੁਕਤੀ। ਇਹਦੇ ਵਿੱਚ ਜਿਹੜੇ ਮੈਂ ਤੁਹਾਨੂੰ ਅਰਥ ਦੱਸੇ ਆ, ਹੁਣ ਉਹ ਕੀ ਕਹਿੰਦੇ ਆ, ਜਿਨ੍ਹਾਂ ਮਨੁੱਖਾਂ ਨੇ ਅਕਾਲ ਪੁਰਖ ਦਾ ਨਾਮ ਸਿਮਰਦੇ ਆ, ਜੋ ਆਪਣੇ ਗੁਰੂ ਨੂੰ ਧਿਆਉਂਦੇ ਨੇ, ਅਕਾਲ ਪੁਰਖ ਨੂੰ, ਉਹ ਆਪਣੀ ਮਿਹਨਤ ਵਿੱਚ ਸਫਲ ਹੋ ਜਾਂਦੇ ਆ। ਅਕਾਲ ਪੁਰਖ ਦੇ ਦਰ 'ਤੇ ਉਹ ਉਜਲ ਮੁਖ ਵਾਲੇ ਹੁੰਦੇ ਆ ਅਤੇ ਹੋਰ ਵੀ ਕਈ ਜੀਵ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਆ, ਭਾਵ ਮੁਕਤੀ ਪ੍ਰਾਪਤ ਕਰ ਜਾਂਦੇ ਆ। ਕਹਿਣ ਦਾ ਮਤਲਬ ਹੈ ਵੀ ਜੋ ਅਕਾਲ ਪੁਰਖ ਦੇ ਨਾਲ ਉਹਨਾਂ ਦਾ ਨਾਮ ਸਿਮਰਦੇ ਆ, ਉਹ ਮਿਹਨਤ ਕਰਦੇ ਆ, ਹੱਕ ਸੱਚ ਦੀ ਕਮਾਈ ਕਰਦੇ, ਉਹ ਹਮੇਸ਼ਾ ਉਹ ਕੀ ਹੁੰਦੇ ਆ, ਉਜਲ। ਉਜਲ ਹੁੰਦਾ ਹੈਗਾ ਕਿ ਉਹ ਮਿਹਨਤ ਕਰਕੇ ਜੋ ਅੱਗੇ ਵੱਧ ਜਾਂਦੇ ਆ, ਸਕਸੈਸ ਹੋ ਜਾਂਦੇ ਆ ਜ਼ਿੰਦਗੀ ਦੇ ਵਿੱਚ। ਅਤੇ ਹੋਰ ਕਈ ਜੀਵ ਉਹ ਆ ਜਿਹੜੇ ਉਹਨਾਂ ਦੇ ਨਾਲ ਉਹ ਸੰਗਤ ਕਰਦੇ ਆ, ਚੰਗੀ ਸੰਗਤ ਕਰਦੇ ਆ, ਉਹ ਵੀ ਉਹਨਾਂ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਆ, ਜਾਂ ਉਹਨਾਂ ਗੁਲਾਮੀ ਤੋਂ ਜਾਂ ਉਹ ਮਾੜੇ ਕਰਮਾਂ ਤੋਂ, ਜੋ ਉਸ ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਨਾਲ ਰਹਿੰਦੇ ਆ, ਸੰਗਤ ਕਰਦੇ ਆ। ਸੋ ਇਹ ਸੀ ਜੀ ਪਵਨ ਗੁਰੂ ਪਾਣੀ ਪਿਤਾ, ਗੁਰੂ ਨਾਨਕ ਦੇਵ ਜੀ ਦੀ ਦਰਜ ਬਾਣੀ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਆਪਾਂ ਲਾਈਨਾਂ, ਸਤਰਾਂ ਅੱਜ ਆਪਾਂ ਉਹਨਾਂ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਦੇ ਰੂਪ ਦੇ ਵਿੱਚ ਵੀ ਆਊਗੀ, ਜਿਸ ਦੇ ਵਿੱਚ ਔਖੇ ਸ਼ਬਦਾਂ ਦੀ ਅਰਥ ਵੀ ਪੁੱਛੇ ਜਾਂਦੇ ਆ। ਹੁਣ ਆਪਾਂ ਇਹਨੂੰ ਫਿਰ ਇੱਕ ਵਾਰੀ ਰਿਵੀਜ਼ਨ ਕਰ ਲੈਂਦੇ ਹਾਂ ਕਿ ਇੱਥੇ ਗੁਰੂ ਜੀ ਕਹਿੰਦੇ ਆ ਕਿ ਹਵਾ ਗੁਰੂ ਹੈ, ਪਾਣੀ ਪਿਤਾ ਹੈ, ਵਿਸ਼ਾਲ ਧਰਤੀ ਮਾਤਾ ਹੈ, ਦਿਨ ਤੇ ਰਾਤ ਦੋਵੇਂ ਪਾਲਣ ਅਤੇ ਖੰਡਾਉਣ ਵਾਲੇ ਹਨ। ਦਿਨ ਤੇ ਰਾਤ।
ਸਾਰਾ ਸੰਸਾਰ ਉਹਨਾਂ ਦੇ ਹੱਥਾਂ ਵਿੱਚ ਖੇਡਦਾ ਹੈ। ਧਰਮਰਾਜ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਉਹਨਾਂ ਜੀਵਾਂ ਦੇ ਚੰਗੇ ਮਾੜੇ ਕਰਮ ਨੂੰ ਵਿਚਾਰਦਾ ਹੈ। ਆਪੋ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਹੀ ਜਿਹੜੇ ਅਕਾਲ ਪੁਰਖ ਉਹਨਾਂ ਜੀਵਾਂ ਨੂੰ ਆਪਣੇ ਨੇੜੇ ਤੇ ਦੂਰ ਜਿਹੜਾ ਕਰ ਦਿੰਦਾ ਹੈ। ਤੇ ਅਕਾਲ ਪੁਰਖ ਦਾ ਨਾਮ ਜੋ ਸਿਮਰ ਕਰਦੇ ਨੇ, ਉਹਨਾਂ ਦੀ ਆਰਾਧਨਾ ਕਰਦੇ ਨੇ, ਉਹ ਹਮੇਸ਼ਾ ਸਫਲ ਹੁੰਦੇ ਨੇ, ਤੇ ਜੋ ਉਹਨਾਂ ਤੋਂ ਦੂਰ ਹੁੰਦੇ ਨੇ, ਦੂਰ ਕਰਦੇ ਨੇ, ਉਹਨਾਂ ਨੂੰ ਉਹਦੇ ਮਨ ਦੇ ਵਿੱਚੋਂ ਕੱਢ ਦਿੰਦੇ ਨੇ, ਤਾਂ ਉਹਨਾਂ ਦੀ ਸੰਗਤ ਉਸ ਤਰ੍ਹਾਂ ਦੀ ਹੁੰਦੀ ਹੈ। ਸੋ ਇਹ ਅਰਥ ਦੇ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਗਲਾ ਅਸੀਂ ਸੋ ਕਿਉ ਮੰਦਾ ਆਖੀਏ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚੋਂ ਫਿਰ ਅਸੀਂ ਇਸ ਦੀ ਵਿਆਖਿਆ ਅਗਲੀ ਵੀਡੀਓ 'ਚ ਕਰਾਂਗੇ। ਜੁੜੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।